ਤੀਸਰੇ ਗੁਰੂ ਨਾਨਕ ਧੰਗੁਰੂ ਅਮਰਦਾਸ ਮਹਾਰਾਜ ਜੀ ਦਾ 546ਵਾਂ ਆਗਮਨ ਪੁਰਬ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸਤਪਾਲ ਸਿੰਘ ਜੀ ਹੈਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਗਿਆਨੀ ਤਰਵਿੰਦਰ ਸਿੰਘ ਜੀ ਮਾਨਵ ਚਾਲ ਮੈਨੇਜਰ ਸ੍ਰੀ ਦਰਬੀ ਕਾਲਜ ਭਲਾਈ ਕੇਂਦਰ ਵੱਲੋਂ ਜੋ ਤਰਨਤਾਰਨ ਸਾਹਿਬ ਵਿਖੇ ਯੂਨਿਟ ਚੱਲ ਰਿਹਾ ਗੁਰਮਤ ਸਾਂਗ ਸੰਗ ਸਭਾ ਉਹਦੇ ਵੱਲੋਂ ਅੱਜ ਧੰਗੁਰੂ ਅਮਰਦਾਸ ਮਹਾਰਾਜ ਜੀ ਦਾ ਆਗਮਨ ਪੁਰਬ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਵਿਖੇ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਬੜੀ ਸ਼ਰਦਾ ਦੇ ਨਾਲ ਮਨਾਇਆ ਗਿਆ ਹੈ ਜਿਸ ਵਿੱਚ ਆਤੀ ਸਤਿਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ ਐਡੀਸ਼ਨਲ ਹੈਡ ਕਨਸਲ ਸਤਖੰਡ ਸ੍ਰੀ ਹਰਮੰਦਰ ਸਾਹਿਬ ਭਾਈ ਤੇਜਪਾਲ ਸਿੰਘ ਜੀ ਬੀਬੀ ਕੋਲਾ ਜੀ ਭਲਾਈ ਕੇਂਦਰ ਤੋਂ ਅਤੇ ਬੱਚਿਆਂ ਦੀ ਬਾਲ ਫਲਵਾੜੀ ਸ੍ਰੀ ਤਰਨਤਾਰ ਸਾਹਿਬ ਤੋਂ ਪਖਵੋਕ ਤੋਂ ਖਬੇ ਡੋਗਰਾ ਤੋਂ ਕਾਜੀਕੋੜ ਤੋਂ ਸਾਰੇ ਬੱਚਿਆਂ ਨੇ ਜੋ ਆ ਭਾਈ ਗੁਰਦਾਸ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਤਰਨਤਾਰ ਉਹਨਾਂ ਸਾਰਿਆਂ ਨੇ ਅੱਜ ਹਾਜ਼ਰੀ ਭਰੀ ਆ ਧੰਨ ਗੁਰੂ ਅਮਰਦਾਸ ਮਹਾਰਾਜ ਜਿਨ੍ਹਾਂ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਹੈ ਵੇਖੋ ਸਭ ਤੋਂ ਵੱਡੀ ਜਿਹੜੀ ਗੱਲ ਹੈ ਅੱਜ ਜਿਹੜੇ ਆਪਾਂ ਪ੍ਰਚਾਰਕ ਬੋਲ ਰਹੇ ਆ ਇਹ ਦੇਨ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਪ੍ਰਚਾਰ ਕਰਦੇ ਰਹੇ ਗੁਰੂ ਅੰਗਦ ਸਾਹਿਬ ਮਹਾਰਾਜ ਆਪ ਪ੍ਰਚਾਰ ਕਰਦੇ ਰਹੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਇਹੋ ਜੀ ਕਿਰਪਾ ਕੀਤੀ ਸਭ ਤੋਂ ਪਹਿਲਾਂ 22 ਪ੍ਰਚਾਰਕ ਜਿਹਨੂੰ ਆਪਾਂ ਕਹਿੰਦੇ 22 ਮੰਜੀਆਂ ਥਾਪੀਆਂ ਇਹ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਦੇਨ 84 ਪੀੜੀਆਂ ਤਨਗੁਰੂ ਅਮਰਦਾਸ ਮਹਾਰਾਜ ਜੀ ਨੇ ਪ੍ਰਚਾਰਕ ਥਾਪੇ ਤੇ ਵੱਧ ਤੋਂ ਵੱਧ ਸੰਗੀ ਪੈਦਾ ਕਰੋ ਗੁਰੂ ਨਾਨਕ ਦੇ ਘਰ ਦੇ ਨਾਲ ਜੁੜੋ ਸਭ ਤੋਂ ਵੱਧ ਗੁਰੂ ਨਾਨਕ ਮਹਾਰਾਜ ਜੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪ੍ਰਾਪਤ ਨਹੀਂ ਕੀਤਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਫਿਰ ਬਡੇਪੇ ਵਿੱਚ ਆ ਕੇ ਗੁਰੂ ਪ੍ਰਾਪਤੀ ਹੋਈ ਗੁਰੂ ਅੰਗਦ ਦੇਵ ਜੀ ਦੇ ਚਰਨ ਪ੍ਰਾਪਤ ਕੀਤੇ 12 ਸਾਲ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗਾਗਰ ਢੋਈ ਤੇ ਢੋਂ ਤੋਂ ਬਾਅਦ ਗੁਰੂ ਅਮਰਦਾਸ ਅ ਗੁਰੂ ਅੰਗਦ ਦੇਵ ਜੀ ਦਾ ਇਸ਼ਨਾਨ ਕਰਾਇਆ ਉਹਦੇ ਤੋਂ ਬਾਅਦ ਸਤਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ ਇਸ ਤੋਂ ਆਪਣੇ ਜੀਵਨ ਕਾਲ ਦੇ ਅੰਦਰ ਗੁਰੂ ਸਾਹਿਬ ਜੀ ਨੇ ਬੇਅੰਤ ਸ਼ਾਕੀਤਾਂ ਸੱਤੀ ਪ੍ਰਥਾ ਨੂੰ ਖਤਮ ਕੀਤਾ ਗੁਰੂ ਅਮਰਦਾਸ ਜੀ ਨੇ ਬੌਲੀ ਸਾਹਿਬ ਦੀ ਬਖਸ਼ਿਸ਼ ਗੁਰੂ ਨਾਨਕ ਨਾਮ ਦੇ ਵਾਸਤੇ ਇੱਕ ਸੰਗਤਾਂ ਨੂੰ ਕੀਤੀ ਇਸ ਤੋਂ ਇਲਾਵਾ ਬੜੀਆਂ ਬਖਸ਼ਿਸ਼ਾਂ ਗੁਰੂ ਸਾਹਿਬ ਜੀ ਨੇ ਜੀਵਨ ਕਾਲ ਅੰਦਰ ਕੀਤੀਆਂ ਧੰਨ ਗੁਰੂ ਅਮਰਦਾਸ ਸੱਤੇ ਪਾਤਸ਼ਾਹ ਜੀ ਦਾ ਅੱਜ ਉਸ ਮਹਾਨ ਸਤਿਗੁਰੂ ਦਾ ਅਵਤਾਰ ਦਿਹਾੜਾ ਹੈ ਜਿਹੜਾ ਕਿ ਗੁਰੂ ਨਾਨਕ ਨਾਮ ਰੇਵਾ ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ ਉੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ ਵੀ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਗੁਰਮਤ ਸਤ ਸੰਗਤ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਗੁਰਮਤ ਸਮਾਗਮ ਕਰਵਾਏ ਜਾ ਰਹੇ ਨੇ ਇਹਨਾਂ ਸਮਾਗਮਾਂ ਦੇ ਅੰਦਰ ਮਹਾਂਪੁਰਖਾਂ ਹਾਜ਼ਰੀਆਂ ਭਰ ਕੇ ਗਏ ਨੇ ਅਤੇ ਗੁਰੂ ਕੇ ਪ੍ਰਚਾਰਕ ਰਾਗੀ ਢਾਡੀ ਜਿਹੜੇ ਹਾਜ਼ਰੀਆਂ ਭਰ ਰਹੇ ਨੇ ਅਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਅਤੇ ਗੁਰਮਤ ਸੱਜਣਾਂ ਸਭਾ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਨੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ